ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਸਵਾਗਤ ਆ ਆਪਣੀ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਾਈ, ਜਿਹਦਾ ਨਾਮ ਹੈ Sarpanch farmer. ਮੋਟਰ ਬਾਈ ਨਵੀਂ ਲਿਆਂਦੀ ਸੀ, ਕੱਲ ਵਾਲੇ ਵਲੌਗ 'ਚ ਦੇਖਿਆ ਹੀ ਤੁਸੀਂ। ਘੱਟੋ ਘੱਟ ਬਾਈ ਉਹ ਮੰਨ ਲਓ ਪਾਣੀ ਚੱਕੂਗੀ 6 ਜਾਂ 7 ਫੁੱਟ ਤੋਂ, ਹਨਾ? ਤੇ ਆਪਣੇ ਬਾਈ ਪਾਣੀ ਦਾ ਲੈਵਲ ਹੈਗਾ ਇੱਥੇ 10 ਕੁ ਫੁੱਟ ਤੇ, ਤੇ ਘੱਟੋ ਘੱਟ ਮੰਨ ਲਓ ਵੀ 4 ਫੁੱਟ ਆਪਾਂ ਨੂੰ ਟੋਆ ਪੱਟਣਾ ਪਊਗਾ। ਪੱਟੀ ਜਾਂਦਾ ਬਾਈ ਤੜਕੇ ਦੀ ਧੁੱਪ ਜ਼ਿਆਦੇ ਬਹੁਤ ਸੀ, ਜੀ ਨਹੀਂ ਕੀਤਾ ਪੱਟਣ ਨੂੰ ਟੋਆ।
ਹੁਣ ਠੰਡ ਜੀ ਹੋਈ ਸੀ।
ਹੁਣ ਠੰਡ ਜੀ ਹੋਈ ਹੈ ਥੋੜੀ ਜੀ ਤੇ ਲੱਗੇ ਪਏ ਆ ਪੱਟਣ। ਤੇ ਮੋਟਰ ਦੇਖਦੇ ਆ, ਜੇ ਤਾਂ ਅੱਜ ਰੱਖੀ ਗਈ ਠੀਕ ਹੈ, ਨਹੀਂ ਫਿਰ ਅੱਜ ਵਲੌਗ ਨਹੀਂ ਪਾਉਂਦੇ, ਕੱਲ ਨੂੰ ਪਾਵਾਂਗੇ। ਤੇ ਦੂਜੇ ਉਹਦੇ ਖੂਹ ਪੱਟਣ ਦੀ ਬਈ ਘੋਲ ਹੋ ਗਈ, ਨਹੀਂ ਤਾਂ ਯਾਰ ਧਰ ਦਿੰਦੇ ਮੋਟਰ ਤਾਂ ਅੱਜ। ਕਿਹਨਾਂ ਪੱਟੀ ਜਾਂਦੇ, 2 ਫੁੱਟ ਤਾਂ ਮੈਂ ਪੱਟ ਲਿਆ। ਤੇ ਬੱਬੂ ਕਹਿੰਦਾ ਜਦੋਂ ਆ ਖੂਹ ਪੱਟ ਲਿਆ ਉਦੋਂ ਆ ਜਾਊਂਗਾ ਮੈਂ, ਦੱਸ ਦਿਓ। ਮਿਲਦੇ ਆ ਮਿੱਤਰੋ ਅੱਗੇ ਫਿਰ। ਦੇਖ ਸਕਦੇ ਆ ਪਸੀਨੋ ਪਸੀਨੀ ਹੋਏ, ਅਜੇ ਕੱਖ ਵੀ ਵੱਢਣ ਵਾਲੇ ਪਏ ਆ। ਤੇ ਚਲੋ ਮਿਲਦੇ ਆ ਬਈ ਅੱਗੇ ਫਿਰ। ਹਾਂ ਮਿੱਤਰੋ, ਖੂਹ ਪੱਟ ਲਿਆ ਸੀਗਾ, ਪੱਟ ਲਿਆ 4-5 ਫੁੱਟ ਤੇ ਇਹ ਥੋੜਾ ਜਿਹਾ ਨਾ ਬਈ ਐ ਬੈਠਿਆ ਜੇ ਪਿਆ ਸੀਗਾ ਵਿੱਚ ਕਿਤੇ ਯਾਰ, ਭੈਣ ਨੇ ਝੂਏ ਚ ਆ ਗਏ ਹੋਣੇ ਆ ਤੇ ਉਹ ਘਰ ਆਇਆ ਪਿਆ ਹੋਇਆ ਸੀਗਾ।
ਤੇ ਉਹਨਾਂ ਹੀ ਫੇਰ ਭਰਨਾ ਪੈ ਗਿਆ।
ਉਹ ਦੁਰਮਟਣਾ ਕੁੱਟੀ ਜਾਂਦੇ, ਇਹ ਬਾਅਦ ਆਪਾਂ ਘੱਗਰ ਸੈਨ ਪਾ ਦਿਆਂਗੇ, ਫਿਰ ਸੈੱਟ ਜੀ ਹੋ ਜਾਊਗਾ। ਮੇਰੇ ਤਾਂ ਨਾ ਪਤਾ ਨਹੀਂ ਬਈ ਕੀ ਗਰੋਹ ਹੋਇਆ ਪਿਆ ਉਹ ਇਹਦੇ ਤੇ। ਉਹ ਰੀਲ ਲਾ ਦੀ ਬਈ, ਜੇ ਅਸੀਂ ਕਿਸੇ ਦੇ ਮੰਨ ਲਓ ਵਿਆਜ ਹੈ ਗ੍ਰਹਿ ਦਾ ਪੁੱਠੇ ਚੱਲਦੇ ਆ ਵੀ ਜੇ ਕਿਸੇ ਨੇ ਸਾਡੇ ਤੇ ਕੋਈ ਦੇਵੀ ਦੇਵਤਾ ਮਗਰ ਲਾਇਆ, ਅਸੀਂ ਉਹਦੇ ਵਿਆਜੂ ਪੈਸੇ ਦੇਣ ਨੂੰ ਤਿਆਰ ਆਂਗੇ, ਭਾਵੇਂ ਕਿਸੇ ਤੋਂ ਫੜਨੇ ਪੈ ਜਾਣ।
ਚੱਲਦੇ ਆ ਗ੍ਰਹਿ ਪੁੱਠੇ, ਗ੍ਰਹਿ ਪੁੱਠੇ ਚੱਲਦੇ ਆ।
ਕੋਲੇ ਤਾਂ ਹੈ ਨਹੀਂ, ਮੁੱਕ ਗਏ, ਮੋਟਰ ਤੇ ਲਾਤੇ ਆ ਜੀ ਸਾਰੇ। ਤੇ ਬਾਈ ਯਾਰ ਬਹੁਤ ਯਾਰ ਕੰਮ ਗਲਤ ਹੋਇਆ ਪਿਆ। ਤੇ ਜੇ
ਮਾੜਾ ਤੁਸੀਂ ਵੀ ਕਮੈਂਟਾਂ 'ਚ ਦੱਸ ਦਿਓਗਾ ਵੀ ਆ ਕੀ ਚਾਂਸ ਬਣਿਆ ਤੇ ਸਾਨੂੰ ਕੋਈ ਰਾਏ ਦਿਓ।
ਰਹਿ ਤਾਂ ਆਪਾਂ ਲਈ ਬੈਠੇ ਹਾਂ ਬੋਰ ਵਾਲੇ ਦੀ।
ਉਹਦੀ ਤਾਂ ਲਈ ਇਹਨਾਂ ਨੇ ਵੀ ਮਾੜੀ ਆਪਣੇ ਆਪਣੇ ਫੈਮਿਲੀ ਹੈ ਵੀ।
ਇਹ ਯਾਰ ਹੁਣ ਇਹ ਨਾ ਮੰਨ ਲਓ ਯਾਰ 75 ਕੁ ਫੁੱਟ ਹੀ ਸੀਗਾ ਬੋਰ, ਤੇ ਅਸੀਂ ਮੰਨ ਲਾ ਵੀ 4-5 ਫੁੱਟ ਆਹ ਪੱਟ ਲਿਆ ਸੀਗਾ ਖੂਹ। ਤੇ ਥੱਲੋਂ ਅਸੀਂ ਬਈ ਜਦੋਂ ਆਪਣਾ ਮੰਨ ਲਾ ਪੱਟੀ ਜਾਂਦਾ ਸੀਗਾ ਮੈਂ, ਮੇਰੀ ਲੱਤ ਮੰਨ ਲਓ ਸਾਰੀ ਅੰਦਰ ਜਾ ਵੜੀ। ਹੁਣ ਮਿੱਟੀ ਪਾਈ ਆ ਦੁਬਾਰੇ। ਬੋਰ ਵਾਲੇ ਨੂੰ ਪੁੱਛਿਆ, ਕਹਿੰਦਾ ਕਿ ਯਾਰ ਕੋਈ ਐਡੀ ਵੱਡੀ ਖਾਸ ਗੱਲ ਤਾਂ ਹੈ ਨਹੀਂ। ਖਾਸ ਤਾਂ ਕਿਉਂ ਨਹੀਂ ਯਾਰ, ਹੁਣ ਸਾਨੂੰ ਤਾਂ ਐਂ ਲੱਗਦਾ ਹੈਗਾ ਭੈਣ ਨਾ ਵੀ ਉਹ ਕਿਉਂ ਯਾਰ, ਕਿਉਂ ਉਹ ਘਾਰਾ ਕਿਉਂ ਪੈ ਗਿਆ।
ਥੱਲੋਂ ਹਾਂ ਵੀ ਸਾਰਾ ਫਿਲਟਰ ਆ ਵਿੱਚ ਆਪਣੀ।
ਬਾਬਾ ਹਜੇ ਫਿਲਟਰ ਨਹੀਂ ਗਿਆ ਵੀ ਜੇ ਮੈਂ ਵਿੱਚ ਜਾ ਵੜਦਾ ਫੇਰ ਕੀ ਬਣਦਾ? ਤੁਹਾਨੂੰ ਬਲੌਗ ਕੌਣ ਵਿਖਾਉਂਦਾ ਫਿਰ? ਇੰਨਾ ਜ਼ਿਆਦਾ ਮੰਨ ਲਾ ਜਿਹੜਾ ਕੰਟੈਂਟ ਮੈਂ ਲੈ ਕੇ ਆਉਣਾ ਵੱਡੇ ਵੱਡੇ, ਉਹ ਕੌਣ ਵਿਖਾਉਂਦਾ ਫਿਰ?
ਹਾਂ,
ਤੁਸੀਂ ਤਾਂ ਹੈ ਨਹੀਂ ਕਿਸੇ ਕੰਮ ਦੇ।
ਸਹੀ ਗੱਲ, ਅਸੀਂ ਤਾਂ ਕਿਸੇ ਕੰਮ ਦੇ ਨਹੀਂ।
ਤੇ ਮਿੱਤਰੋ ਐ ਚੱਕਰ ਬਣਿਆ ਪਿਆ, ਤੁਸੀਂ ਸਾਨੂੰ ਕਮੈਂਟਾਂ 'ਚ ਦੁਆ ਦਿਓ ਵੀ ਸਾਡੀ ਮੋਟਰ ਚੱਲ ਪਏ।
ਵਾਹਿਗੁਰੂ ਜੀ ਲਿਖ ਕੇ ਭੇਜਿਓ।
15 ਦਿਨਾਂ ਬਾਅਦ ਕਦੇ ਸੜ ਜਾਂਦੀ ਹੈ, ਕਦੇ ਕੁਛ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਬਣਿਆ ਪਿਆ।
ਇਹਦਾ ਪਤਾ ਨਹੀਂ, ਮੇਰੇ ਤਾਂ ਗ੍ਰਹਿ ਮਿੱਤਰੋ ਬਹੁਤ ਜ਼ਿਆਦਾ ਪੁੱਠੇ ਚੱਲ ਰਹੇ ਆ।
ਕਾਲਾ ਜਾਦੂ ਕਰ ਰੱਖਿਆ
ਤੇ ਮੇਰੇ ਨਾਮ ਦੀ ਜੇ ਤੁਸੀਂ ਮਾੜਾ ਜਿਹਾ ਵੀ ਅਰਦਾਸ ਕਰਦੇ ਹੋ, ਬਹੁਤ ਤੁਹਾਡਾ ਧੰਨਵਾਦ, ਤੇ ਫੇਰ ਹੀ ਬਲੌਗ ਆਉਣਗੇ, ਨਹੀਂ ਤਾਂ ਮੈਨੂੰ ਲੱਗਦਾ।
ਆ। ਮੜਾ ਐ ਕਰਦੇ ਖੂਨ ਪਸੀਨੇ ਕਮਾਈ ਨਾ ਬਣਾਈ ਸੀ।
ਆਹ ਜੀ ਦੇਖੋ, ਆਹ ਡਿੱਗੀ ਨਹੀਂ ਬੂੰਦ ਮਿੱਤਰੋ।
ਚੱਜ ਨਾਲ ਆਏ ਨਹੀਂ, ਆਏ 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 ਕਰਕੇ ਸੱਟ।
ਆ ਸੀ ਆ ਸੀ ਆ ਸੀ ਆ ਸੀ। ਹਾਂ ਚਲੋ ਆ ਗਿਆ, ਖੋਲ ਕੇ ਵੇਖਣਾ।
ਇਹਨੂੰ ਖੋਲ ਕੇ ਵੇਖਣਾ ਪਾਣੀ।
ਚਲ ਠੀਕ ਆ ਮਿੱਤਰੋ, ਮਿਲਦੇ ਆ ਗਾਹਾਂ ਫਿਰ। ਖੂਹ ਇਹਨੂੰ ਨਾਪਲ ਕੇ ਕਿਹੜਾ ਦੁਰਮਟ ਵੀ ਉਹ ਹੋ ਜੂਗਾ ਆਪਣਾ, ਫਿਲਟਰ ਚਿਪ ਜਾਂਦੇ ਆ।
ਭੈਣ ਇੱਥੇ ਤਾਂ ਪਾਣੀ ਆਇਆ ਪਿਆ ਹੋਵੇ।
ਠੀਕ ਆ ਜੀ। ਹਾਂ ਮਿੱਤਰੋ, ਮੋਟਰ ਪਾਤੀ ਆਪਾਂ, ਫਿੱਟ ਕਰਤੀ ਜਰਾ। ਆ ਜਾ, ਮੋਟਰ ਫਿੱਟ ਕਰਤੀ ਜਰਾ। ਮੋਟਰ ਕਰਤੀ ਆਪਾਂ ਕਿਹੜਾ ਖੂਹ 'ਚ ਲਾਤੀ। ਪਾਈਪਾਂ ਪਾ ਉਹੀ ਪਾ ਦਈਆਂ ਬਈ, ਮੱਛੀ ਮੋਟਰ ਵਾਲੀਆਂ ਆਪਾਂ ਨੂੰ ਕੰਮ ਆਣੀਆਂ ਮੋਟਰਾਂ। ਪਾਈਪਾਂ ਇਹ ਚਾਰ ਪਾ ਦਈਆਂ ਆਪਾਂ, ਪਹਿਲਾਂ ਪੰਜ ਸੀਗੀਆਂ ਮੱਛੀ ਨਾਲ, ਬੱਬੂ ਕਹਿੰਦਾ ਚਾਰ ਬਹੁਤ ਆਈਆਂ। ਕੱਲਾ ਤਾਰਾਂ ਤੂਰਾਂ ਵਾਲਾ ਕੰਮ ਰਹਿ ਗਿਆ। ਤੇ ਕਰਿਆ ਬੱਬੂ ਨੂੰ ਫੋਨ, ਉਹ ਵੀ ਯਾਰ ਕੀ ਕਰੇ ਵਿਚਾਰਾ, ਕਦੇ ਦੁਕਾਨ ਤੇ ਤੇ ਕਦੇ ਮੇਰੇ ਵਰਗਾ ਸੱਦ ਲੈਂਦਾ। ਕੱਲੀਆਂ ਤਾਰਾਂ ਲਾਉਣ ਵਾਲੀਆਂ ਉਹ ਪਤਾ ਨਹੀਂ ਯਾਰ, ਨਹੀਂ ਮੈਂ ਆਪ ਹੀ ਲਾ ਲੈਂਦਾ, ਤੰਗ ਕਰਿਆ ਵਿਚਾਰੇ ਨੂੰ। ਇਹਨੂੰ ਵੀ ਥੋੜਾ ਜਿਹਾ ਉੱਚਾ ਚੱਕਣਾ ਪਊ, ਤੇ ਪਾਈਪ ਲਾ ਦਾਂਗੇ ਉੱਥੇ ਲਿਆ ਕੇ। ਕਿਹੜਾ ਪਾਣੀ ਪੂਣੀ ਚਕਾ ਕੇ ਵਹਿਣੇ ਆ ਤੇ ਕਿੰਨਾ ਹੀ ਚੱਕਦੀ ਆ ਪਾਣੀ, ਫਿਰ ਦਿਖਾਉਣੇ ਆ ਤੁਹਾਨੂੰ, ਦੱਸਿਓ ਫਿਰ ਕਮੈਂਟ ਕਰਕੇ। ਮੋਟਰ ਰੱਖਦੀ ਬਈ, ਚਲਾ ਵੀ ਦਿੱਤੀ, ਚੱਲ ਵੀ ਵਧੀਆ ਬਈ। ਪਹਿਲੇ ਸੁੱਤੇ ਪਾਣੀ ਚੱਕਦਾ ਤੇ ਚਕਾਇਆ ਬੱਬੂ ਨੇ, ਅਸੀਂ ਤਾਂ ਚਕਾਇਆ ਨਹੀਂ, ਸਾਨੂੰ ਮੁੜ ਕੇ ਗਲਤ ਹੋ ਜਾਂਦਾ ਹੁੰਦਾ ਕਈ ਵਾਰੀ ਸਿਸਟਮ। ਮੋਟਰ ਵਧੀਆ ਚੱਕਦੀ, ਭਮੀਰੀ ਬਣ ਕੇ ਨਿਕਲਦਾ ਪਾਣੀ ਐਨ। 3 ਇੰਚੀ ਬਣ ਗਿਆ ਬਈ, ਬਹੁਤ ਜ਼ਿਆਦਾ ਯਾਰ। ਉਹ ਜਿਹੜੀ ਮੱਛੀ ਸੀ ਉਹ ਨਾਲ ਹੀ ਡੇਗ ਦਿੰਦੀ ਪਾਣੀ, ਇਹ ਮਾਰਦੀ ਮੰਨ ਲਓ ਫੁੱਟ ਦੂਰ ਤਾਂ ਮਾਰਦੀ ਹੋਈ ਆ। ਪਾਣੀ ਵੀ ਫਰਕ ਪੈ ਗਿਆ। ਤੇ ਇਧਰ ਪਾਸੇ ਦੇ ਗੱਟੇ ਗੁੱਟੇ ਲਾਤੇ ਸੀਗੇ, ਮੈਂ ਪਾਣੀ ਖੂਹ 'ਚ ਨਾ ਪਵੇ, ਮਿੱਟੀ ਮੁੱਟੀ ਲਾਤੀ ਵਧੀਆ ਐਨ। ਤੇ ਮਿੱਤਰੋ, ਵੀਡੀਓ ਵਧੀਆ ਲੱਗੀ ਤਾਂ ਯਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅੱਗੇ ਵੀਡੀਓ ਦੇਖਣ ਵਾਸਤੇ। ਧੰਨਵਾਦ।